ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਆਪਣੇ ਕੋਲ ਦੋ ਕੱਟੀਆਂ ਆਈਆਂ ਪਹਿਲਣਾਂ, ਕੰਨ ਗੱਲਾਂ ਨੇ ਵੀਰ ਜੀ, ਦੋਵੇਂ ਤਾਜ਼ੀਆਂ ਸੂਈਆਂ ਜੇ ਆ, ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ ਜੇ ਵੀਰ ਜੀ। ਆਹ ਬੱਚੇ ਜੇ। ਵੀਰ ਜੀ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਕੱਟੀਆਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ ਭਾਜੀ।
ਹੋਰ ਸੁਣਾਓ?
ਹਾਂਜੀ, ਠੀਕ ਜੇ।
ਵੀਰ ਜੀ, ਇਹ ਦੋ ਨਗ ਅੱਜ ਆਪਣੇ ਕੋਲ।
ਠੀਕ ਜੇ, ਇਹ ਕਿੱਥੋਂ ਕੱਢ ਲਿਆਂਦੇ ਜੇ?
ਇਹ ਹਰਿਆਣੇ ਦੀਆਂ ਕੱਟੀਆਂ ਦੋਵੇਂ ਹੀ।
ਠੀਕ ਜੇ।
ਦੋਵੇਂ ਪਹਿਲਣਾਂ, ਦੋਵੇਂ ਚਾਰ ਦੰਦ।
ਠੀਕ ਜੇ।
ਵੀਰ ਜੀ, ਇਹ ਨਮੂਨੇ ਆ ਕੋਈ।
ਠੀਕ ਹੈ, ਠੀਕ ਹੈ।
ਵੀਰ ਜੀ, ਵੇਖੋ ਕੱਟੀਆਂ ਕੁੜੀ ਆ, ਵੇਖੋ।
ਨਹੀਂ ਭਾਜੀ, ਹੈ ਹੀ ਬੜੀਆਂ ਸੋਹਣੀਆਂ ਤੇ।
ਵੇਖੋ ਵੀਰ ਜੀ, ਕੱਟੀਆਂ ਵੇਖੋ।
ਪੂਰੀਆਂ ਸੁਨੱਖੀਆਂ ਲਿਆਂਦੀਆਂ ਐਤਕਾਂ ਤੇ। ਠੀਕ ਜੇ।
ਵੀਰ ਜੀ, ਤੁਹਾਨੂੰ ਖੋਲ ਕੇ ਦਿਖਾਉਂਦੇ ਕੱਟੀਆਂ। ਵੇਖੋ ਵੀਰ ਜੀ ਨਗ। ਵੇਖੋ ਵੀਰ ਜੀ ਕੱਟੀ।
ਵੀਰ ਜੀ, ਇਹ ਕਿੱਥੋਂ ਨਗ ਕੱਢ ਲਿਆਂਦੇ ਜੇ ਐਤਕਾਂ?
ਵੀਰ ਜੀ, ਕੱਟੀਆਂ ਇੱਦਾਂ ਹੀ ਬਹਿ ਜਾਓ ਥੱਲੇ ਭਾਵੇਂ। ਤੋਹਫਾ ਹੈ ਤੋਹਫਾ। ਵੀਰ ਜੀ, ਪਰਸੋਂ ਦੀ ਝੋਟੀ ਸੂਈ ਆ।
ਠੀਕ ਜੇ।
ਝੂਠ ਮਾਰਨ ਨੂੰ ਭਾਵੇਂ 15 ਕਿਲੋ ਕਹਿ ਦੇ, ਜਿੱਦਾਂ ਦਾ ਕੱਟੀ ਦਾ ਚੱਡਾ ਲੱਗਾ ਕੱਟੀ ਨੂੰ ਜਿੱਦਾਂ ਦਾ।
ਠੀਕ ਜੇ।
10 ਕਿਲੋ ਬੋਲਾ ਹੋਊਗਾ ਪੱਕਾ, ਭਾਵੇਂ ਕੋਈ ਕੰਡਾ ਚਾੜ੍ਹ ਕੇ ਲੈ ਜੇ।
ਠੀਕ ਜੇ। ਮਗਰ ਕੀ ਜੇ?
ਮੁੱਲ ਮਗਰ ਵੀਰ ਜੀ ਕੱਟੀ ਜੇ ਦੇ।
ਠੀਕ ਜੇ।
ਤੇ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਡੇਢ ਹੀ ਕਰੀ ਜਾਈਏ, ਕੋਈ ਗੱਲਾਂ ਵਾਲਾ ਹਨਾ।
ਹਾਂਜੀ ਹਾਂਜੀ।
ਆਪਾਂ ਝੋਟੀ ਵੀਰ ਜੀ ਦਾਂਗੇ ਇੱਕ ਪੰਜ ਦੀ।
ਠੀਕ ਜੇ।
ਵਾਲੀ ਗੱਲ।
ਠੀਕ ਆ। ਕੋਈ ਮਾਣ ਤਾਣ?
ਮਾਣ ਤਾਣ ਹੋ ਜਾਏਗਾ ਵੀਰ ਆਏ ਦਾ, ਕੋਈ 1500 ਦਾ ਹੋ ਜਾਏਗਾ ਹੋਰ।
ਠੀਕ ਜੇ।
ਵੇਖੋ ਕੱਟੀ, ਦਿਖਾਓ ਲਾਗੋਂ ਚੱਜ ਨਾਲ, ਵੇਖੋ ਕੱਲਾ ਕੱਲਾ ਥਣ ਲੱਗਾ ਕੋਈ ਆ ਫਲੀਆਂ ਵਾਲਾ ਹੈ, ਨੋਕ ਵਾਲਾ ਥਣ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੇ।
ਵੀਰ ਜੀ, ਆ ਵੀ ਕੱਟੀ ਚਾਰ ਦੰਦ।
ਠੀਕ ਜੇ।
ਪਹਿਲਣ ਕੱਟੀ।
ਹਾਂਜੀ ਹਾਂਜੀ।
ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਠੀਕ ਆ।
ਇਹ ਥੱਲੇ 12 ਕਿਲੋ ਦੁੱਧ ਹੋਊਗਾ ਪੱਕਾ।
ਪੱਕਾ ਪੱਕਾ ਜੇ?
ਪੱਕਾ 12 ਕਿਲੋ ਦੁੱਧ ਹੈਗਾ, ਭਾਵੇਂ 15 ਕਿਲੋ ਦਾ ਵਿਖਾਵਾ ਕਰਦੀ ਝੋਟੀ, ਵੇਖੋ।
ਠੀਕ ਜੇ।
ਵੇਖੋ ਅੱਖ ਉੱਖ ਝੋਟੀ ਦੀ, ਐ ਕੁੰਡੀ ਝੂੜ। ਵੀਰ ਜੀ, ਮੁੱਲ ਪੈਂਦੇ ਨਸਲਾਂ ਦੇ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਪਿਓਰ ਹਰਿਆਣੇ ਦੀਆਂ ਕੱਟੀਆਂ ਨੇ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਦੇਸੀ ਝੋਟੀਆਂ ਨੇ। ਗੱਲਾਂ ਨਾਲ ਲੋਕੀ ਕਹਿ ਦਿੰਦੇ ਵੀ ਆਹ ਮਾਲਵੇ ਦੀ, ਆਹ ਮਾਲਵੇ ਦੀ।
ਹਾਂਜੀ ਹਾਂਜੀ।
ਮਾਲ ਘੱਟ ਲਾਓ, ਲਿਆਓ ਸੁਥਰਾ।
ਭਾਜੀ, ਐਤਕਾਂ ਤੇ ਤੁਸੀਂ ਰਿਕਾਰਡ ਤੋੜਤੇ ਤੇ।
ਬੰਨ੍ਹਣ ਦਾ ਵੀਰ ਜੀ ਕੋਈ ਫਾਇਦਾ ਨਹੀਂ ਹੈਗਾ। ਵੇਖੋ ਕੱਟੀ। ਵੀਰ ਜੀ, ਮੁੱਲ ਇਹਦਾ ਇੱਕ ਪੰਜੀ ਕਰਦੇ ਆ ਆਪਾਂ।
ਠੀਕ ਜੇ।
ਭਾਵੇਂ ਡੇਢ ਮੰਗ ਲਈਏ ਹਨਾ, ਕੋਈ ਫਾਇਦਾ ਨਹੀਂ, ਭਾਵੇਂ 70 ਮੰਗ ਲਈਏ।
ਹਾਂਜੀ ਹਾਂਜੀ।
ਝੋਟੀ ਦਾਂਗੇ ਇੱਕ 15 ਦੀ।
ਠੀਕ ਜੇ।
ਇੱਕ 15 ਦੇ ਮਾਣ ਤਾਣ ਹੋ ਜਾਏਗਾ ਮੇਰੇ ਵੀਰ ਆਏ ਗਏ ਦਾ।
ਠੀਕ ਹੈ।
ਬਾਕੀ ਕੱਟੀ ਵੇਖੋ ਕਿੱਡੀ ਚੰਗੀ ਆ।
ਬਾਕੀ ਲੈਣ ਵਾਲੇ ਨੇ ਮੇਰੇ ਵੀਰਾਂ ਫੋਨ ਕਰਨਾ ਹੀ ਕਰਨਾ ਵਾ।
ਹਾਂਜੀ ਹਾਂਜੀ।
ਬਾਕੀ ਵੇਚਣ ਵਾਲੇ ਵੀਰ ਵੀ ਫੋਨ ਕਰ ਸਕਦੇ, ਗਾਂ ਵੇਚਣੀ, ਮੱਝ ਵੇਚਣੀ, ਕੋਈ ਕਿਸੇ ਨੇ ਸੌਦਾ ਲਾਉਣਾ, ਹੋ ਜਾਏਗਾ ਸਾਰਾ, ਹਰ ਇੱਕ ਹੱਲ ਹੋ ਜਾਏਗਾ ਸਾਡੇ ਕੋਲ।
ਠੀਕ ਜੇ, ਠੀਕ ਜੇ।
ਇੱਕ ਵੱਛੀ ਵੀਰ ਜੀ ਆਪਣੇ ਕੋਲ, ਪਰ ਹਾਲੀ ਇਹਦਾ ਕੋਈ ਮੁੱਲ ਨਹੀਂ ਪਾਉਣਾ ਆਪਾਂ।
ਠੀਕ ਹੈ।
ਇਹ ਬਸ ਝਲਕ ਜਿਹੀ ਦਿਖਾਉਣੀ ਵੀਰਾਂ ਨੂੰ।
ਠੀਕ ਹੈ।
ਵੇਖੋ ਵੀਰ ਜੀ ਵੈੜ, ਇਹ ਝਲਕ ਜਿਹੀ ਦਿਖਾਉਣੀ ਹਲੀ।
ਅਜੇ ਕੱਚੀ ਲੱਗਦੀ ਆ।
ਵੀਰ ਜੀ, ਵੱਛੀ ਕੱਚੀ ਆ।
ਠੀਕ ਜੇ।
ਪਰ ਫਰਿੱਜ ਤੋਂ ਵੀ ਠੰਡੀ ਵੱਛੀ ਆ।
ਠੀਕ ਜੇ।
ਦੇਖੋ, ਫਰਿੱਜ ਕੀ ਹੋਈ ਇਹਦੇ ਗਾੜੀ। ਵੱਛੀ ਲੈ ਜਾਓ ਹਾਲੀ 15 ਤੋਂ 20 ਦਿਨ।
ਠੀਕ ਜੇ।
ਇੱਕ ਝਲਕ ਜਿਹੀ ਦਿਖਾਉਣੀ ਹਲੀ ਇਹਦੀ। ਵੀਰ ਜੀ, ਇਹਦਾ ਹਾਲੀ ਕੋਈ ਰੇਟ ਨਹੀਂ ਆਪਾਂ ਪਾਉਣਾ।
ਠੀਕ ਜੇ।
ਬਾਕੀ ਜਿਹੜੇ ਵੀਰ ਨੇ ਲੈਣੀ ਹੋਵੇ ਫੋਨ ਤੇ ਗੱਲਬਾਤ ਕਰ ਲੇ। ਬਾਕੀ ਵੀਰ ਜੀ, ਇਹੋ ਹੀ ਦੋ ਨਗ ਆ ਮੇਰੇ ਵੀਰ, ਜਿਹੜੇ ਵੀ ਲੈਣੀ ਆ ਮੇਰਾ ਵੀਰ ਉਹੋ ਹੀ ਫੋਨ ਕਰੇ, ਗੱਲਾਂ ਬਾਤਾਂ ਵਾਲਾ ਨਾ ਕੋਈ ਮੇਰਾ ਵੀਰ ਫੋਨ ਕਰੇ।
ਠੀਕ ਜੀ, ਠੀਕ ਜੀ।
ਤੇ ਬਾਕੀ ਫੇਰ ਕਹਿੰਦੇ ਵੀਰ ਜੀ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਨਵੀਂ ਤੋਂ ਨਵੀਂ ਵੀਡੀਓ ਵੇਖਣ ਲਈ ਬੈਲ ਆਈਕਨ ਦਾ ਬਟਨ ਦਬਾਓ। ਸਤਿ ਸ਼੍ਰੀ ਅਕਾਲ ਵੀਰ ਜੀ।